ਮੇਰੇ ਮਗਰ ਜੋ ਤੁਸੀਂ ਚਿਹਰੇ ਦੇਖ ਪਾ ਰਹੇ ਹੋ, ਇਹ ਪੰਜਾਬ ਦਾ ਫਿਊਚਰ ਹੈ। ਇਹ ਪੰਜਾਬ ਦੇ ਜਿਹੜੇ ਨੇ ਕਿ ਮੌਜੂਦਾ ਹਾਲਾਤ ਨੇ। ਇਹ ਚਿਹਰੇ ਬਹੁਤ ਧਿਆਨ ਦੇ ਨਾਲ ਦੇਖ ਲਓ। ਤੁਸੀਂ ਇੰਸਟਾਗ੍ਰਾਮ ਤੇ ਦੇਖੇ ਹੋਣਗੇ ਜਾਂ ਤੁਸੀਂ ਕਿਸੇ ਸਪੋਰਟਸ ਚੈਨਲ ਦੇ ਉੱਤੇ ਦੇਖੇ ਹੋਣਗੇ। ਹੋ ਸਕਦਾ ਇਹ ਚਿਹਰੇ ਤੁਸੀਂ ਕਿਸੇ ਸੜਕਾਂ ਦੇ ਉੱਤੇ ਸਪੋਰਟਸ ਦੀ ਗੇਮ ਨੂੰ ਲੈ ਕੇ ਹੋ ਰਹੇ ਪ੍ਰਮੋਸ਼ਨ ਦੇ ਉੱਤੇ ਵੀ ਦੇਖੇ ਹੋਣਗੇ। ਇਹ ਜਿਹੜੇ ਚਿਹਰੇ ਨੇ ਨਾ, ਇਹਨਾਂ ਦੇ ਮਗਰ ਜਿਹੜੀ ਸੋਚ ਹੈ ਤੇ ਇਹਨਾਂ ਦਾ ਦਰਦ ਉਸ ਤੋਂ ਵੱਡਾ ਵਾ।
ਇੰਨੇ ਮੈਡਲ ਨੇ, ਇੰਟਰਨੈਸ਼ਨਲ ਖੇਡਿਆ ਮੈਂ, ਸੀਨੀਅਰ ਨੈਸ਼ਨਲ ਗੋਲਡ ਮੈਡਲ ਹੈ, ਆਲ ਇੰਡੀਆ ਇੰਟਰ ਯੂਨੀਵਰਸਿਟੀ ਸਿਲਵਰ, ਦੋ ਬ੍ਰੌਂਜ਼ ਨੇ ਜੀ, ਪਰ ਉਹਦਾ ਕੋਈ ਫਲ ਵੀ ਤਾਂ ਮਿਲੇ ਨਾ ਸਰ।
ਪਰ ਗੱਲ ਆ ਕੇ ਤਿੰਨ ਪਰਸੈਂਟ ਕੋਟੇ ਦੇ ਮਿਲਦੇ, ਉਹ ਕਿਉਂ ਨਹੀਂ ਜਿਹੜਾ ਕਿ ਸਰਕਾਰ ਉਸ ਪਾਸੇ ਵੱਲ ਆ ਰਹੀ ਤੇ ਜਵਾਬ ਕੀ ਮਿਲਦਾ?
ਤੁਸੀਂ ਮੰਨ ਲਓ ਜੇ ਸੌ ਨੇ ਸੀਟਾਂ ਵਿੱਚੋਂ ਇੱਕ ਸੀਟ ਹੋਏਗੀ ਸਪੋਰਟਸ ਦੀ, ਤੇ ਪਲੇਅਰ ਸਰ ਕਿੰਨਾ ਛੇ ਸੌ ਸੱਤ ਸੌ ਪਲੇਅਰ ਸਰ, ਉਹਨਾਂ ਵਿੱਚੋਂ ਜੇ ਚਲੋ ਛੇ ਸੌ ਵਿੱਚੋਂ ਇੱਕ ਪਲੇਅਰ ਨੂੰ ਸੀਟ ਮਿਲ ਗਈ ਤੇ ਨਾਲ ਦੇ ਬਾਕੀ ਉਹ ਕਿੱਥੇ ਜਾਣਗੇ ਸਰ?
ਉਹ ਪੰਜਾਬ ਦਾ ਨਾਮ ਅਹ, ਮੇਰੇ ਚਿਹਰੇ ਤੇ ਆਉਂਦਾ ਵਾ ਨਾ, ਮੈਨੂੰ ਮੇਰੀ ਮੇਰੇ ਲਈ ਗਰਾਊਂਡ ਇੱਕ ਪਾਗਲਪੰਤੀ ਸੀ। ਕੱਲ ਇੱਕ ਮੈਂ ਸਟੇਟਮੈਂਟ ਸੁਣੀ ਭਗਵੰਤ ਮਾਨ ਸਾਹਿਬ ਦੀ, ਸੀਐਮ ਸਾਹਿਬ ਦੀ, ਕਿ ਤਰਾਸ਼ਦੇ ਪਏ ਆ। ਜਿਹੜਾ ਬੰਦਾ ਧੱਕੇ ਨਹੀਂ ਖਾਂਦਾ ਉਹਨੂੰ ਮਤਲਬ ਅਹ, ਕੋਈ ਮਤਲਬ ਉਹ ਧੱਕੇ ਜਦੋਂ ਖਾਂਦਾ ਨਾ, ਫੇਰ ਹੀ ਉਹ ਤਰਾਸ਼ਿਆ ਜਾਂਦਾ ਵਾ। ਮੈਂ ਕਹਿੰਦੀ ਆ ਪਰਿਵਾ- ਪੰਜਾਬ ਸਰਕਾਰ ਇਹਨਾਂ ਨੂੰ ਤਰਾਸ਼ ਕੇ ਲਿਆਉਂਦੀ, ਪਰ ਹੁਣ ਇਹ ਕੱਸ ਗਏ ਆ।
ਸੀਐਮ ਸਾਹਿਬ ਦਾ ਆਪ ਮੈਂ ਸੁਣਿਆ ਬਿਆਨ ਕਿ ਕਦੀ ਵੀ ਬੰਦੇ ਦੀ ਮਿਹਨਤ ਨਾ ਕਦੀ ਵਿਅਰਥ ਨਹੀਂ ਜਾਂਦੀ। ਸਾਨੂੰ ਵੀ ਇਹੀ ਉਮੀਦ ਹੈ ਕਿ ਸੀਐਮ ਸਾਹਿਬ ਸਾਡੀ ਮਿਹਨਤ ਵਿਅਰਥ ਨਹੀਂ ਜਾਣ ਦੇਣਗੇ।
ਅੱਜ ਦੀ ਇਹ ਖਬਰ ਨਾ ਕਿਸੇ ਦਾ ਕ੍ਰਿਟਿਸਿਜ਼ਮ ਕਰੇਗੀ, ਨਾ ਕਿਸੇ ਨੂੰ ਭੰਡੇਗੀ ਤੇ ਨਾ ਹੀ ਕਿਸੇ ਦੇ ਉੱਤੇ ਤਿੱਖਾ ਟਿੱਪਣੀ ਕਰੇਗੀ। ਪਰ ਮੇਰੇ ਮਗਰ ਜੋ ਤੁਸੀਂ ਚਿਹਰੇ ਦੇਖ ਪਾ ਰਹੇ ਹੋ, ਇਹ ਪੰਜਾਬ ਦਾ ਫਿਊਚਰ ਹੈ। ਇਹ ਪੰਜਾਬ ਦੇ ਜਿਹੜੇ ਨੇ ਕਿ ਮੌਜੂਦਾ ਹਾਲਾਤ ਨੇ। ਇਹ ਚਿਹਰੇ ਬਹੁਤ ਧਿਆਨ ਦੇ ਨਾਲ ਦੇਖ ਲਓ। ਤੁਸੀਂ ਇੰਸਟਾਗ੍ਰਾਮ ਤੇ ਦੇਖੇ ਹੋਣਗੇ ਜਾਂ ਤੁਸੀਂ ਕਿਸੇ ਸਪੋਰਟਸ ਚੈਨਲ ਦੇ ਉੱਤੇ ਦੇਖੇ ਹੋਣਗੇ। ਹੋ ਸਕਦਾ ਇਹ ਚਿਹਰੇ ਤੁਸੀਂ ਕਿਸੇ ਸੜਕਾਂ ਦੇ ਉੱਤੇ ਸਪੋਰਟਸ ਦੀ ਗੇਮ ਨੂੰ ਲੈ ਕੇ ਹੋ ਰਹੇ ਪ੍ਰਮੋਸ਼ਨ ਦੇ ਉੱਤੇ ਵੀ ਦੇਖੇ ਹੋਣਗੇ। ਪਰ ਇੱਕ ਚਿਹਰਿਆਂ ਨੂੰ ਫਿਰ ਇੱਕ ਵਾਰ ਦੁਬਾਰਾ ਦੇਖੋ ਤੇ ਇਹਨਾਂ ਦੇ ਗਲਾਂ ਦੇ ਵਿੱਚ ਜਿਹੜੇ ਮੈਡਲ ਦੇਖੋ, ਜੋ ਇਹਨਾਂ ਦੀ ਸਖਤ ਮਿਹਨਤ, ਕੋਈ ਸਵੇਰੇ ਤਿੰਨ ਵਜੇ ਉੱਠ ਕੇ ਰਨਿੰਗ ਕਰਨ ਭੱਜਿਆ ਹੋਏਗਾ, ਕਿਸੇ ਨੇ ਫਲਾਈਓਵਰ ਤੇ ਜਿਹੜੀ ਹੈ ਕਿ ਉਹ ਦੌੜ ਲਾਈ ਹੋਏਗੀ, ਕਿਸੇ ਨੇ ਦਿਨ ਰਾਤ ਇੱਕ ਕਰਕੇ ਜਿਹੜਾ ਕਿ ਆਪਣਾ ਨਾਮ ਬਣਾਉਣ ਦੀ ਜੀ ਤੋੜ ਕੋਸ਼ਿਸ਼ ਕੀਤੀ ਹੋਏਗੀ। ਪਰ ਅਫਸੋਸ ਹੈ, ਇੱਥੇ ਇਸ ਗੱਲ ਨੂੰ ਕਹਿਣਾ ਪੈ ਰਿਹਾ, ਇਹ ਜਿਹੜੇ ਚਿਹਰੇ ਨੇ ਨਾ, ਇਹਨਾਂ ਦੇ ਮਗਰ ਜਿਹੜੀ ਸੋਚ ਹੈ ਤੇ ਇਹਨਾਂ ਦਾ ਦਰਦ ਉਸ ਤੋਂ ਵੱਡਾ ਵਾ। ਵਜ੍ਹਾ ਉਹਦੀ ਇਹ ਹੈ ਕਿ ਜੋ ਅਸੀਂ ਕਈ ਸਾਲਾਂ ਤੋਂ ਮਿਹਨਤ ਕਰਦੇ ਆਏ ਆ, ਸਾਨੂੰ ਉਸ ਦਾ ਜਿਹੜਾ ਹੈ ਕਿ ਉਹ ਇਨਾਮ ਦੇ ਦਿਓ, ਸਾਨੂੰ ਉਸ ਦਾ ਫਲ ਦੇ ਦਿਓ। ਹੁਣ ਵਿਸਤਾਰ ਚ ਮੈਂ ਜਾਣਕਾਰੀ ਤੁਹਾਨੂੰ ਦਿੰਦਾ। ਇਹ ਸਾਰੇ ਐਥਲੀਟ ਨੇ, SportsPlayer ਨੇ, ਕੋਈ ਖੇਲੋ ਇੰਡੀਆ ਖੇਲਿਆ, ਕੋਈ ਇੰਟਰਨੈਸ਼ਨਲ ਲੈਵਲ ਤੇ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਆਇਆ, ਉਸ ਤੋਂ ਬਾਅਦ ਕੋਈ ਨੈਸ਼ਨਲ ਲੈਵਲ ਤੇ ਖੇਡਿਆ ਵਾ। ਗਲਾਂ 'ਚ ਇਹਨਾਂ ਦੇ ਮੈਡਲ ਨੇ ਤੇ ਇਹ ਮੈਡਲ ਸਿਰਫ ਤੇ ਸਿਰਫ ਬਹੁਤ ਘੱਟ ਨੇ, ਸਾਰੇ ਮੈਡਲ ਨਹੀਂ ਆਏ। ਤੇ ਇਹਨਾਂ ਦੇ ਸਾਥੀ ਵੀ ਜਿਹੜਾ ਹੈ ਕਿ ਉਹ ਬਹੁਤ ਵੱਡੀ ਸੰਖਿਆ ਦੇ ਵਿੱਚ ਨੇ।
ਮੰਗ ਸਿਰਫ ਤੇ ਇੱਕ ਦੀ ਇੱਕ ਕਰਦੇ ਪਏ ਨੇ, ਜੋ ਉਹ ਸਰਕਾਰ ਹੈ, ਜੋ ਉਹ ਦਾਅਵੇਦਾਰ ਨੇ, ਜੋ ਉਹ ਨੁਮਾਇੰਦੇ ਨੇ, ਚਾਹੇ ਸੱਤਾ ਦੇ ਹੋਣ ਚਾਹੇ ਵਿਪਕਸ਼ ਦੇ ਹੋਣ, ਇਹ ਗੱਲ ਕਹਿੰਦੇ ਨੇ ਕਿ ਖਿਡਾਰੀਆਂ ਦੇ ਨਾਲ ਹੀ ਸਾਡਾ ਪੰਜਾਬ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਜਿਹੜਾ ਹੈ ਕਿ ਉਹ ਫਰਸ਼ ਤੋਂ ਅਰਸ਼ ਤੱਕ ਜਾਏਗਾ ਖਿਡਾਰੀਆਂ ਦੇ ਸਿਰ ਤੇ। ਪਰ ਇਹ ਆਪਣੇ ਤਿੰਨ ਪਰਸੈਂਟ ਕੋਟੇ ਵਾਸਤੇ ਜਿਹੜਾ ਹੈ ਜੱਦੋ ਜਹਿਦ ਕਰਦੇ ਪਏ ਨੇ। ਇਸ ਵਕਤ ਪ੍ਰੈਸ ਕਲੱਬ ਜਲੰਧਰ ਪਹੁੰਚੇ ਨੇ ਅੱਜ ਆਪਣੀ ਗੱਲ ਰੱਖਣ ਵਾਸਤੇ। ਨਾਮ ਤੁਹਾਡਾ ਮੈਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਮਨ ਹੈ।
ਅੱਜ ਇਕੱਠੇ ਹੋ ਕੇ ਆਏ ਹੋ, ਕਾਲ ਤਾਂ ਜ਼ਿਆਦਾ ਜਾਣਿਆਂ ਦੀ ਸੀਗੀ। ਹਰਮਨ, ਤਿੰਨ ਪਰਸੈਂਟ ਕੋਟੇ ਦੀ ਗੱਲ ਕਰਦੇ ਪਏ ਹੋ ਕਿ ਸਾਨੂੰ ਨੌਕਰੀ ਦੇ ਦਿਓ, ਓਵਰ ਏਜ ਮੈਂ ਹੋਣ ਵਾਲਾ ਹਰਮਨ, ਤੇ ਕੀ ਬਣੇਗਾ ਅੱਗੇ, ਫਿਊਚਰ ਕੀ ਬਣੇਗਾ ਮੈਨੂੰ ਨਹੀਂ ਸਮਝ ਆਉਂਦੀ, ਤੇ ਜਿੰਨਾ ਸੇਵਿੰਗਸ ਹੈ ਮੈਂ ਸਾਰੀਆਂ ਲਾ ਚੁੱਕਾ।
ਹਾਂਜੀ ਹਾਂਜੀ
ਠੀਕ ਦੁਰਸਤ ਫਰਮਾਇਆ ਮੈਂ?
ਸਹੀ ਹੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਰਿਸਪੌਂਸ ਕੀ ਮਿਲਦਾ?
ਸਰ ਪਤਾ ਚੱਕਰ ਕੀ ਜੀ, ਅਸੀਂ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਮਿਹਨਤ ਕਰਦੇ ਆ ਰਹੇ ਹਾਂ ਕਿ ਇੱਕ ਲਾ ਲਓ ਜੋਬ ਦੇ ਪਿੱਛੇ ਜਾਂ ਇੰਡੀਆ ਖੇਡਣ ਪਿੱਛੇ ਜਾਂ ਕੁਛ ਵੀ ਸਪੋਰਟਸਮੈਨ ਬਣਨ ਪਿੱਛੇ। ਪਰ ਸਾਨੂੰ ਦੇਖੋ ਜੀ, ਜਿਵੇਂ ਹੁਣ ਮੰਨ ਲਓ ਅਸੀਂ ਇੰਨੇ ਚਿਰ ਮਿਹਨਤ ਕੀਤੀ ਹੈ ਜੀ, ਇੰਨੇ ਮੈਡਲ ਨੇ, ਇੰਟਰਨੈਸ਼ਨਲ ਖੇਡਿਆ ਮੈਂ, ਸੀਨੀਅਰ ਨੈਸ਼ਨਲ ਗੋਲਡ ਮੈਡਲ ਹੈ, all India inter university silver, ਦੋ ਬ੍ਰੌਂਜ਼ ਨੇ ਜੀ, ਪਰ ਉਹਦਾ ਕੋਈ ਫਲ ਵੀ ਤਾਂ ਮਿਲੇ ਨਾ ਸਰ। ਦਿੱਕਤ ਇਹ ਹੈ ਜੀ, ਇੰਨੀ ਮਿਹਨਤ ਕਰਕੇ ਹੁਣ ਮੰਨ ਲਓ ਇੱਕ ਛੋਟਾ ਜਿਹਾ ਆਪਾਂ ਐਗਜ਼ਾਮਪਲ ਲੈ ਲੈਂਦੇ ਹਾਂ, ਇਹ ਪੰਜਾਬ ਪੁਲਿਸ ਹੈ ਜੀ, ਸਪੋਰਟਸ ਜੇ ਆਪਾਂ ਸਪੋਰਟਸ ਆਪਾਂ ਕਹਿੰਦੇ ਨੇ ਨਾ ਪੀਏਪੀ ਸਪੋਰਟਸ ਦਾ ਹੱਬ ਹੈ ਜੀ ਪੰਜਾਬ ਦਾ ਜੀ, ਠੀਕ ਹੈ ਜੀ।
ਹੂੰ ਠੀਕ ਹੈ, ਬਿਲਕੁਲ ਹੈ, ਬਿਲਕੁਲ।
ਪਰ ਹੁਣ ਉਹਦੇ ਵਿੱਚ ਸਪੋਰਟਸ ਕੋਟੇ ਦੀਆਂ ਵੈਕੰਸੀ, ਉਹ ਪੀਏਪੀ ਸਪੋਰਟਸ ਬਹੁਤ ਖਿਡਾਰੀਆਂ ਦੀ ਉੱਥੇ ਲੋੜ ਹੈ ਜੀ, ਬਹੁਤ ਕਮੀ ਆਈ ਹੋਈ ਹੈ।
ਹੂੰ
ਅਸੀਂ ਇਹ ਕਹਿੰਦੇ ਹਾਂ ਦੋ ਹਜ਼ਾਰ ਸੋਲਾਂ ਦੀ ਭਰਤੀ ਆਈ ਹੈ ਜੀ ਉੱਥੇ ਪੰਜਾਬ ਪੁਲਿਸ ਦੀ, ਦੋ ਹਜ਼ਾਰ ਸੋਲਾਂ ਦੀ ਭਰਤੀ ਆਈ ਹੈ, ਹੁਣ ਅੱਜ ਨੌ ਸਾਲ ਹੋ ਗਏ ਨੇ ਭਰਤੀ ਆਈ ਨੂੰ।
ਹੂੰ
ਫਿਰ ਦੇਖੋ ਜੀ, ਅਸੀਂ ਓਵਰ ਏਜ ਵੀ ਹੋ ਰਹੇ ਹਾਂ, ਸਾਨੂੰ ਇੱਕ ਮੌਕਾ ਨਹੀਂ ਮਿਲਿਆ। ਹੁਣ ਜੇ ਆਪਾਂ ਦੋ ਹਜ਼ਾਰ ਸੋਲਾਂ ਦੀ ਲਈਏ, ਜੇ ਮੈਂ ਅਠਾਰਾਂ ਸਾਲਾਂ ਦਾ ਸੀ, ਜੇ ਦਸ ਸਾਲਾਂ ਬਾਅਦ ਵੇਖੋ ਅਠਾਈ ਸਾਲਾਂ ਦਾ ਹੋਇਆ।
ਹੂੰ ਬਿਲਕੁਲ ਠੀਕ ਹੈ।
ਮੈਨੂੰ ਤਾਂ ਫਿਰ ਉਦੋਂ ਉਦੋਂ ਐਲੀਜੀਬਲ ਨਹੀਂ ਸੀ ਹੈਗਾ, ਹੁਣ ਵੀ ਨਹੀਂ ਐਲੀਜੀਬਲ ਕਿਉਂਕਿ ਮੈਂ ਅਠਾਈ ਸਾਲ ਦਾ ਹੋ ਗਿਆ ਜੀ।
ਹਾਂਜੀ। ਹੂੰ ਹੂੰ
ਇਸ ਕਰਕੇ ਸਾਨੂੰ ਇਹੀ ਮੰਗ ਹੈ, ਸਰਕਾਰ ਨੂੰ ਬੇਨਤੀ ਹੈ ਕਿ ਕੋਈ ਵੀ ਲਾ ਲਓ, ਜੇ ਕੋਈ ਵੀ ਹੁਣ ਕਈਆਂ ਦੀ ਸੋਫਟ ਬਾਲ ਹੈ ਜਿਵੇਂ ਗੇਮ ਜਾਂ ਕਈਆਂ ਦੀ ਦੂਸਰੀ ਗੇਮ ਹੈ, ਉਹਨਾਂ ਦੀ ਪੰਜਾਬ ਪੁਲਿਸ 'ਚ ਨਹੀਂ ਆਉਂਦੀ, ਉਹਨਾਂ ਨੂੰ ਵੀ ਕੋਈ ਰੁਜ਼ਗਾਰ ਦਿੱਤਾ ਜਾਵੇ, ਕਿਉਂਕਿ ਦੇਖੋ ਇੰਨੇ ਮੈਡਲ ਜਿੱਤ ਕੇ ਆਏ ਨੇ ਜੀ ਸਾਰੇ ਪਲੇਅਰ।
ਹੂੰ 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 ਹੂੰ
ਕੋਈ ਵੀ ਮਿਹਨਤ ਕਰਕੇ ਜਾਂਦਾ ਜੀ, ਮਿਹਨਤ ਕਰਕੇ ਆਉਂਦਾ ਜੀ, ਠੀਕ ਹੈ ਜੀ, ਉਹਨਾਂ ਨੂੰ ਰੁਜ਼ਗਾਰ ਤਾਂ ਦਿੱਤਾ ਜਾਵੇ ਨਾ ਜੀ, ਉਹਨਾਂ ਬਣਦਾ ਹੱਕ ਤਾਂ ਦਿੱਤਾ ਜਾਵੇ।
ਹੂੰ
ਦੋ ਹਜ਼ਾਰ ਸੋਲਾਂ ਦੀ ਭਰਤੀ ਆਈ ਹੋਈ ਜੀ।
ਪਾਲਿਸੀ ਸਰਕਾਰ ਦੀ ਜਿਹੜੀ ਉਹ ਕੀ ਕਹਿੰਦੀ ਹੈ? ਸਰਕਾਰ ਤਾਂ ਇਹ ਵੀ ਦਾਅਵੇ ਕਰਦੀ ਪਈ ਹੈ ਕਿ ਪਾਲਿਸੀ ਸਾਡੀ ਇਸ ਤਰੀਕੇ ਦੇ ਨਾਲ ਬਣ ਗਈ ਹੈ, ਰਿਫਰੈਸ਼ਮੈਂਟ ਤੋਂ ਲੈ ਕੇ ਮੈਡਲ ਲਿਆਉਣ ਤੋਂ ਪਹਿਲਾਂ ਵੀ ਜਿਹੜਾ ਹੈ ਕਿ ਫੰਡਸ ਜਾਰੀ ਹੋ ਰਹੇ ਨੇ, ਬਾਅਦ ਚੋਂ ਵੀ ਹੋ ਰਹੇ ਨੇ। ਠੀਕ ਹੈ, ਉਹ ਗਰਾਊਂਡ ਲੈਵਲ ਤੇ ਪੋਸੀਬਲ ਵੀ ਹੁੰਦਾ ਹੋਏਗਾ ਤੇ ਹੋ ਵੀ ਰਿਹਾ ਵਾ, ਠੀਕ ਹੈ, ਤਿਆਰੀ ਹੁੰਦੀ ਪਈ ਹੈ, ਪਰ ਗੱਲ ਆ ਕੇ ਤਿੰਨ ਪਰਸੈਂਟ ਕੋਟੇ ਤੇ ਮਿਲਦੀ, ਉਹ ਕਿਉਂ ਨਹੀਂ ਜਿਹੜਾ ਹੈ ਕਿ ਸਰਕਾਰ ਉਸ ਪਾਸੇ ਵੱਲ ਆ ਰਹੀ, ਤੇ ਜਵਾਬ ਕੀ ਮਿਲਦਾ?
ਸਰ ਜਵਾਬ ਤੇ ਸਰ ਸਾਨੂੰ ਹਜੇ ਤੱਕ ਆਇਆ ਨਹੀਂ, ਜੇ ਆਂਦਾ ਤੇ ਆਪਾਂ ਤੁਹਾਨੂੰ ਦੇ ਦਿੰਦੇ। ਪਰ ਸਰ ਗੱਲ ਇਹ ਹੈਗੀ ਹੈ ਕਿ ਸਰ ਸਪੋਰਟਸ ਬਾਰੇ ਮਾਨ ਸਰਕਾਰ ਦੇਖ ਰਹੀ ਹੈ, ਜਿੱਦਾਂ ਖੇਡ ਵਤਨ ਪੰਜਾਬ ਦੀ ਹੋ ਗਈਆਂ, ਕੋਈ ਸਕਾਲਰਸ਼ਿਪ ਹੋ ਗਈ ਸਰ, ਉਹ ਵੀ ਦੇ ਰਹੀ ਹੈ।
ਹਾਂ,
ਸਰ ਮੇਰੇ ਖਿਆਲ ਨਾਲ ਨਾ ਆਪਣੇ ਜਿਹੜੇ ਸਪੋਰਟਸਮੈਨ ਨੇ, ਇਹਨਾਂ ਦੀ ਗੱਲ ਨਾ ਅੱਗੇ ਤੱਕ ਆ ਨਹੀਂ ਪਾ ਰਹੀ। ਜਦੋਂ ਤੁਸੀਂ ਹਾਕੀ ਦੇ ਪਲੇਅਰ ਜਾਣਦੇ ਹੋ ਜਿਹੜੇ ਆਪਣੇ ਓਲੰਪਿਕ 'ਚ ਬ੍ਰਾਊਨਜ਼ ਲੈ ਕੇ ਆਏ ਨੇ ਸਰ, ਉਹ ਫੇਸ ਅੱਗੇ ਆ ਗਏ ਨੇ, ਨਿਊਜ਼ 'ਚ ਆ ਗਏ ਨੇ, ਤੇ
ਹੂੰ
ਹਾਂਜੀ, ਡਿਪਟੀ ਦਾ ਰੈਂਕ ਦੇ ਦਿੱਤਾ, ਡੀਐਸਪੀ ਸਿੱਧਾ ਦੇ ਦਿੱਤਾ।
ਮਾਨ ਸਰਕਾਰ ਜੀ ਨੇ ਉਹਨਾਂ ਨੂੰ ਜੌਬ ਦੇਤੀ ਸੀਗੀ, ਡਿਪਟੀ ਰੈਂਕ ਦੇਤਾ ਸਰ।
ਹੂੰ
ਤੇ ਸਰ ਉਹ ਸ- ਉਹਨਾਂ ਬਾਰੇ ਜਾਣਗੇ ਪਰ ਸਾਡੇ ਬਾਰੇ ਨਹੀਂ ਜਾਣਦੇ ਸਰ। ਸਾਰੇ ਇੰਟਰਨੈਸ਼ਨਲ ਪਲੇਅਰ ਨੇ, ਨੈਸ਼ਨਲ ਪਲੇਅਰ ਨੇ ਸਰ, ਬਹੁਤ ਤਗੜੇ ਪਲੇਅਰ ਨੇ ਸਰ, ਬਟ ਨੌਕਰੀ ਹੀ ਨਹੀਂ ਸਰ ਆ ਰਹੀ। ਜਿਹੜਾ ਪੰਜਾਬ ਪੁਲਿਸ ਸਰ, ਮੈਂ ਦੱਸਦਾ, ਇਹਨਾਂ ਨੇ ਕਿਹਾ ਸੀਗਾ ਕਿ ਹਰ ਹਰ ਡਿਪਾਰਟਮੈਂਟ 'ਚ ਸਪੋਰਟਸ ਦਾ ਕੋਟਾ ਆਉਂਦਾ, ਠੀਕ ਹੈ ਸਰ।
ਬਿਲਕੁਲ ਆਉਂਦਾ।
ਤੁਸੀਂ ਮੰਨ ਲਓ ਜੇ ਸੌ ਨੇ ਸੀਟਾਂ ਵਿੱਚੋਂ ਇੱਕ ਸੀਟ ਹੋਏਗੀ ਸਪੋਰਟਸ ਦੀ, ਤੇ ਪਲੇਅਰ ਸਰ ਕਿੰਨਾ, ਛੇ ਸੌ ਸੱਤ ਸੌ ਪਲੇਅਰ ਸਰ, ਉਹਨਾਂ ਵਿੱਚੋਂ ਜੇ ਚਲੋ ਛੇ ਸੌ ਵਿੱਚੋਂ ਇੱਕ ਪਲੇਅਰ ਨੂੰ ਸੀਟ ਮਿਲ ਗਈ ਤੇ ਨਾਲ ਦੇ ਬਾਕੀ ਉਹ ਕਿੱਥੇ ਜਾਣਗੇ ਸਰ?
ਪਲੇਅਰ ਵੀ ਉਸ ਪਲੇਅਰ ਨੂੰ ਸੀਟ ਮਿਲਦੀ ਏ ਜਿਹੜਾ ਨਾਲ ਖੇਡਦਾ ਵੀ, ਨਾਲ ਸਟੱਡੀ ਵੀ ਕਰਦਾ।
ਕੱਲਾ ਉਸ ਪਲੇਅਰ ਮਿਲਦੀ ਆ। ਹਾਂ, ਨਾਲ ਸਰ ਇੱਕ ਇਹ ਵੀ ਹੈਗਾ ਸਰ।
ਇਕੱਲਾ ਖੇਡਣ ਵਾਲੇ ਨੂੰ ਤਾਂ ਮਿਲਦੀ ਨਹੀਂ।
ਹਾਂ ਸਰ, ਨਾਲੇ ਸਰ ਇੱਦਾਂ ਹੈਗਾ ਕਿ ਪੰਜਾਬ ਪੁਲਿਸ ਦੀ ਪੰਜਾਬ ਪੁਲਿਸ ਜਿਹੜੀ ਭਰਤੀ ਹੁੰਦੀ ਸਰ, ਇੱਥੇ ਬਲਕ ਭਰਤੀ ਹੁੰਦੀ ਹੈ।
ਮੈਂ ਆਉਣਾ ਤੁਹਾਡੇ। ਹਾਂ, ਬਿਲਕੁਲ ਠੀਕ ਹੈ।
ਬਿਲਕੁਲ, ਕਿਉਂਕਿ ਦੋ ਹਜ਼ਾਰ ਬਾਰਾਂ ਚ ਵੀ ਘੱਟੋ ਘੱਟ ਤਿੰਨ ਸੌ ਸਾਢੇ ਤਿੰਨ ਸੌ ਭਰਤੀ ਹੋਇਆ ਸਰ, ਦੋ ਹਜ਼ਾਰ ਸੋਲਾਂ ਚ ਵੀ ਬਹੁਤ ਭਰਤੀ ਹੋਏ ਨੇ, ਦੋ ਅ, ਘੱਟੋ ਘੱਟ ਤਿੰਨ ਸੌ ਸਾਢੇ ਤਿੰਨ ਸੌ ਸਰ। ਤੇ ਸਰ ਸਾਨੂੰ ਉਮੀਦ ਹੀ ਸੀ ਕਿ ਦੋ ਹਜ਼ਾਰ ਇੱਕੀ ਚ ਭਰਤੀ ਆਈ, ਦੋ ਹਜ਼ਾਰ ਤੇਈ ਚ ਭਰਤੀ ਆਈ, ਚੌਵੀ ਚ ਭਰਤੀ ਆਈ ਕਾਂਸਟੇਬਲ, ਇਹਦੇ ਵਿੱਚ ਤਿੰਨ ਪਰਸੈਂਟ ਕੋਟਾ।
ਪੱਚੀ ਚ ਆ।
ਉਮੀਦਾਂ 'ਚ ਹੀ ਜਾਈ ਜਾ ਰਹੇ, ਬਟ ਸਾਨੂੰ ਇਹ ਕਿ ਸਰ ਆਪਾਂ ਓਵਰੇਜ ਹੋ ਜਾਣਾ।
ਉਮੀਦ
ਮੇਨ ਤੇ ਮੇਨ ਤਾਂ
ਮੇਨ
ਉਮੀਦ ਦੇ ਉਮੀਦ ਦੇ
ਮਸਲਾ ਓਵਰ ਏਜ ਹੈ ਨਾ।
ਮੇਨ ਮਸਲਾ ਓਵਰੇਜ ਆ।
ਚੱਕਰ 'ਚ ਓਵਰੇਜ ਹੋ ਰਿਹਾ, ਤਾਂ ਹੀ ਅਸੀਂ ਇੱਥੇ ਇਕੱਠੇ ਹੋਏ ਹਾਂ, ਨਹੀਂ ਤਾਂ ਇਕੱਠੇ ਹੋਣ ਨੂੰ ਤਾਂ ਅਸੀਂ ਦੋ ਹਜ਼ਾਰ ਇੱਕੀ 'ਚ ਵੀ ਹੋ ਸਕਦੇ ਸੀ ਕਿ ਬਾਈ।
ਮੈਨੂੰ ਜੇ ਮੈਂ ਗਲਤ ਨਾ ਹੋਆ ਤਾਂ ਅਕਾਲੀ ਭਾਜਪਾ ਸਰਕਾਰ ਦੇ ਵੇਲੇ ਅਖੀਰਲੀ ਭਰਤੀ ਸੀਗੀ।
ਹਾਂਜੀ ਹਾਂਜੀ ਹਾਂਜੀ
ਜੀ ਜੀ ਸਰ।
ਹਾਂਜੀ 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 ਹਾਂਜੀ।
ਜਦੋਂ ਅਕਾਲੀ ਸਰਕਾਰ ਸੀਗੀ ਉਦੋਂ ਹੀ ਭਰਤੀ ਆਈ ਸੀਗੀ। ਉਸ ਤੋਂ ਬਾਅਦ ਮੇਰਾ ਮੇਰਾ ਨਾਮ ਪੂਜਾ ਹੈ, ਮੈਂ ਹੈਂਡਬਾਲ ਦੀ ਇੰਟਰਨੈਸ਼ਨਲ ਲੈਵਲ ਦੀ ਖਿਡਾਰਨ ਹਾਂ।
ਤੁਹਾਡਾ ਨਾਮ ਕੀ ਹੈ? ਤੁਹਾਡੀ ਗੇਮਸ ਕਿਹੜੀ ਕਿਹੜੀ? ਹਾਂ,
ਦੇਖੋ, ਇਹ ਨਾ ਭਰਤੀ ਆਈ ਸੀ ਜਿਹੜੀ ਦੋ ਹਜ਼ਾਰ ਸੋਲਾਂ ਚ, ਉਹ ਅਕਾਲੀ ਸਰਕਾਰ ਦੇ ਟਾਈਮ ਹੀ ਆਈ ਸੀ। ਉਸ ਤੋਂ ਬਾਅਦ ਅੱਜ ਤੱਕ ਕੋਈ ਸਪੋਰਟਸ ਦੀ ਜਿਹੜੀ ਸੈਂਟਰ ਸਪੋਰਟਸ, ਦੇਖੋ ਇੱਕੋ ਇੱਕ ਪੰਜਾਬ 'ਚ ਪਲੇਟਫਾਰਮ ਆ ਜਿਹੜਾ ਸੈਂਟਰ ਸਪੋਰਟਸ ਪੰਜਾਬ ਪੁਲਿਸ, ਠੀਕ ਹੈ। ਉੱਥੇ ਉੱਥੋਂ ਹੀ ਸਾਨੂੰ ਉਮੀਦਾਂ ਜਾਗਦੀਆਂ ਕਿ ਸਾਡੇ ਜਿਹੜੇ ਦੋ ਹਜ਼ਾਰ ਸੋਲਾਂ 'ਚ ਸਾਰੇ ਪਲੇਅਰ ਭਰਤੀ ਹੋਏ ਸੀਗੇ, ਉਹਨਾਂ ਨੂੰ ਦੇਖ ਕੇ ਹੀ ਅਸੀਂ ਕੰਟੀਨਿਊ ਆਪਣੀ ਗੇਮ ਕੀਤੀ ਆ ਕਿ ਸਾਡੇ ਜਿਹੜੇ ਸੀਨੀਅਰ ਪਲੇਅਰ ਆ ਉਹ ਅੱਜ ਉਹ ਭਰਤੀ ਹੋ ਚੁੱਕੇ ਨੇ ਤੇ ਅਸੀਂ ਵੀ ਇੱਕ ਨਾ ਇੱਕ ਦਿਨ ਉੱਥੇ ਹੋਵਾਂਗੇ। ਪਰ ਹੁਣ ਉਹ ਉਮੀਦ ਹੀ ਟੁੱਟਦੀ ਜਾ ਰਹੀ ਆ। ਅੱਜ ਅਸੀਂ ਬੇਰੁਜ਼ਗਾਰ ਬੈਠੇ ਆ, ਸਾਡੀ ਏਜ ਲੰਘ ਰਹੀ ਆ, ਸਾਨੂੰ ਵੀ ਹੈ ਕਿ ਸਾਨੂੰ ਮੌਕਾ ਦਿੱਤਾ ਜਾਵੇ, ਉੱਥੇ ਭਰਤੀ ਕੱਢੋ ਜਾਂ ਪਲੇਅਰਸ ਨੂੰ ਡਾਇਰੈਕਟ ਭਰਤੀ ਕਰਿਆ ਜਾਵੇ ਤਾਂ ਕਿ ਤੁਹਾਡਾ ਜਿਹੜਾ ਸੈਂਟਰ ਸਪੋਰਟਸ ਆ ਔਰ ਤੁਹਾਡਾ ਪੰਜਾਬ ਆ, ਇਹਦਾ ਨਾਂ ਰੋਸ਼ਨ ਹੋਵੇ।
ਤੁਹਾਡਾ ਨਾਮ? ਪੂਰਨ ਹੈ?
ਪਰਨੀਤ ਕੌਰ ਸਰ, ਪਰਨੀਤ ਕੌਰ।
ਪਰਨੀਤ ਕੌਰ। ਪਰਨੀਤ, ਤੁਹਾਡੇ ਤੋਂ ਵੱਧ ਮੈਨੂੰ ਲੱਗਦਾ ਇਸ ਹਾਲਾਤਾਂ ਨੂੰ ਕੋਈ ਡਿਫਾਈਨ ਨਹੀਂ ਕਰ ਪਾਏਗਾ। ਆਪਣੀ ਕਾਟ ਲਾਉਂਦੇ ਰਹੇ ਹੋ, ਲਾਉਂਦੇ ਵੀ ਹੋ। ਉੱਪਰ ਤੁਸੀਂ ਗੱਲ ਕਰਦੇ ਪਏ ਸੀ ਤੇ ਅੱਖਾਂ ਨਮ ਵੀ ਹੋ ਗਈਆਂ ਸੀ। ਜੇ ਤੁਸੀਂ ਇਸ ਗੱਲ ਨੂੰ ਗੁੱਸਾ ਨਾ ਕਰੋ ਤੇ ਮੈਂ ਇੱਕ ਸਵਾਲ ਜ਼ਰੂਰ ਪੁੱਛਾਂ, ਕਿਤੇ ਕਿਤੇ ਲੱਗਦਾ ਕਿ ਮੈਂ ਗਲਤੀ ਕਰ ਲਈ ਇਸ ਪਾਸੇ ਵੱਲ ਆ ਕੇ?
ਨਹੀਂ ਸਰ, ਮੈਂ ਕਦੀ ਵੀ ਗਲਤੀ ਨਹੀਂ ਇਹਨੂੰ ਕਹੂੰਗੀ, ਕਿਉਂਕਿ ਜਦੋਂ ਉਹ ਪੰਜਾਬ ਦਾ ਨਾਮ ਮੇਰੇ ਚਿਹਰੇ ਤੇ ਆਉਂਦਾ ਵਾ ਨਾ, ਮੈਨੂੰ ਮੇਰੀ ਮੇਰੇ ਲਈ ਗਰਾਊਂਡ ਇੱਕ ਪਾਗਲਪੰਤੀ ਸੀ।
ਮਾਰ
ਹਾਂ, ਮੈਂ ਕਹਿੰਦੀ ਹਾਂ ਕਿ ਦੋ ਵਜੇ ਨਾ ਉੱਠ ਕੇ ਅੱਜ ਵੀ ਕੋਈ ਪਲੇਅਰ ਮਤਲਬ ਜੇ ਆਪਣੇ ਆਪ ਨੂੰ ਪਾਗਲਪੰਤੀ ਉਹ ਗਰਾਊਂਡ ਲਈ ਹੋਊਗੀ ਨਾ, ਤੇ ਦੋ ਵਜੇ ਨਾ ਉੱਠ ਕੇ ਮੈਨੂੰ ਸਾਰੇ ਕਹਿ ਦਿੰਦੇ ਆ
ਬਲਕਿ ਮੈਨੂੰ ਖੜੇ ਕਰ ਲਓ ਜਿੱਥੇ ਪਾਗਲਪੰਤੀ ਦਾ ਨਾਮ ਆਵੇ ਸਪੋਰਟਸ ਨੂੰ ਲੈ ਕੇ।
ਗਰਾਊਂਡ ਸਪੋਰਟਸ ਨੂੰ ਲੈ ਕੇ, ਕਿਉਂਕਿ ਮੈਂ ਜਦੋਂ ਇਹਨਾਂ ਦੇ ਆਹ ਗਲਾਂ ਵਿੱਚ ਆਹ ਸਾਰਾ ਕੁਝ ਵੇਖਣ ਡਈ ਆ, ਮੈਨੂੰ ਬਹੁਤ ਪਿਆਰੇ ਲੱਗਣ ਡਿਆ ਹੈ। ਇਹ ਜਿਹੜੀ ਟੀ-ਸ਼ਰਟ ਦੇ ਉੱਤੇ ਇੰਡੀਆ ਲਿਖਿਆ ਪਿਆ ਮੈਨੂੰ ਬਹੁਤ ਪਿਆਰੇ ਲੱਗਦੇ ਆ, ਕਿਉਂਕਿ ਮੈਨੂੰ ਉਹ ਟੀ ਮੈਨੂੰ ਉਹ ਚੀਜ਼ਾਂ ਨਹੀਂ ਪ੍ਰਾਪਤ ਹੋ ਸਕੀਆਂ, ਮੇਰੇ ਪਿੱਛੋਂ ਇੰਨਾ ਸੋਰਸ ਨਹੀਂ ਸੀ ਵਧੀਆ ਹੈਗਾ, ਸਾਰਾ ਕੁਝ ਨਹੀਂ ਸੀ। ਪਰ ਮੈਂ ਇਹਨਾਂ ਨੂੰ ਅੱਜ ਵੇਖਣ ਡਈ ਨਾ, ਸੋਹਣੇ ਸੋਹਣੇ ਮੈਡਲ ਇਹਨਾਂ ਦੇ ਗਲ 'ਚ ਆ, ਤੇ ਮੈਨੂੰ ਇਹ ਕਿ ਮੈਨੂੰ ਇੱਕ ਦਿਨ ਇਸ ਤਰ੍ਹਾਂ ਹੀ ਚਾਹੀਦਾ ਸੀਗਾ। ਪਰ ਅੱਜ ਮੈਂ ਇਹਨਾਂ ਨੂੰ ਅੱਗੇ ਜਦੋਂ ਵੇਖਣ ਡਈ ਹਾਂ ਤੇ ਮੈਨੂੰ ਐਸਾ ਲੱਗਦਾ ਕੁਛ ਨਾ ਕੁਛ ਕਰਦੇ ਪਰਮਾਤਮਾ। ਮੈਂ ਕਹਿੰਦੀ ਹਾਂ ਮੈਂ ਥੋੜ੍ਹਾ ਬਹੁਤਾ ਜਿੰਨਾ ਵੀ ਸਾਥ ਦੇਣ ਲਈ ਇਹਨਾਂ ਦਾ ਆ ਗਈ ਹੈਗੀ ਹਾਂ। ਹੁਣ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਬੱਚਿਆਂ ਦਾ ਸਾਥ।
ਕਮੀ ਰਹਿੰਦੀ ਕਿੱਥੇ ਪਈ ਹੈ? ਸੁਨੇਹਾ ਜਾ ਨਹੀਂ ਰਿਹਾ, ਅਸੀਂ ਸਮਝਣਾ ਨਹੀਂ ਚਾਹੁੰਦੇ ਕਿ ਇਹ ਇਹਨਾਂ ਨੂੰ ਉਸ ਮਤਲਬ ਕਿ ਇੱਕ ਕੈਟਾਗਰੀ 'ਚ ਲਿਆ ਕੇ ਖੜਾ ਨਹੀਂ ਕੀਤਾ ਜਾ ਰਿਹਾ।
ਸਰ ਮੈਂ ਮੈਂ ਕੱਲ੍ਹ ਇੱਕ ਮੈਂ ਸਟੇਟਮੈਂਟ ਸੁਣੀ ਭਗਵੰਤ ਮਾਨ ਸਾਹਿਬ ਦੀ, ਸੀਐਮ ਸਾਹਿਬ ਦੀ, ਕਿ ਤਰਾਸ਼ਦੇ ਪਏ ਆ। ਜਿਹੜਾ ਬੰਦਾ ਧੱਕੇ ਨਹੀਂ ਖਾਂਦਾ ਉਹਨੂੰ ਮਤਲਬ ਅਹ, ਕੋਈ ਮਤਲਬ ਉਹ ਧੱਕੇ ਜਦੋਂ ਖਾਂਦਾ ਨਾ, ਫੇਰ ਹੀ ਉਹ ਤਰਾਸ਼ਿਆ ਜਾਂਦਾ ਵਾ।
ਤਰਾਸ਼ਣਯੋਗ ਨਹੀਂ ਹੁੰਦਾ।
ਮੈਂ ਕਹਿੰਦੀ ਆ ਪੰਜਾਬ ਸਰਕਾਰ ਇਹਨਾਂ ਨੂੰ ਤਰਾਸ਼ ਕੇ ਲਿਆਉਂਦੀ, ਪਰ ਹੁਣ ਇਹ ਕੱਸ ਗਏ ਆ।
ਸੀਐਮ ਸਾਹਿਬ ਦਾ ਆਪ ਮੈਂ ਸੁਣਿਆ ਬਿਆਨ ਕਿ ਕਦੀ ਵੀ ਬੰਦੇ ਦੀ ਮਿਹਨਤ ਨਾ ਕਦੀ ਵਿਅਰਥ ਨਹੀਂ ਜਾਂਦੀ। ਸਾਨੂੰ ਵੀ ਇਹੀ ਉਮੀਦ ਹੈ ਕਿ ਸੀਐਮ ਸਾਹਿਬ ਸਾਡੀ ਮਿਹਨਤ ਵਿਅਰਥ ਨਹੀਂ ਜਾਣ ਦੇਣਗੇ।
ਮੇਰੇ ਘਰ 'ਚ ਮੈਂ ਪਹਿਲੀ ਕੁੜੀ ਸੀ ਜਿਹੜੀ ਖੇਡਣ ਲੱਗੀ ਸੀ। ਸਾਡੀ ਫੈਮਿਲੀ 'ਚ ਅੱਜ ਤੋਂ ਪਹਿਲਾਂ ਕੋਈ ਗੇਮ ਨਹੀਂ ਸੀ ਕਰਦਾ। ਮੈਂ ਇੱਕ ਉਮੀਦ ਨਾਲ ਖੇਡਣ ਲੱਗੀ ਸੀ ਕਿ ਹਾਂ, ਕਿ ਪਲੇਅਰ ਨੇ, ਪਲੇਅਰ ਨੂੰ ਨੌਕਰੀ ਜਲਦੀ ਮਿਲ ਜਾਂਦੀ ਹੈ, ਖੇਡਦੇ ਨੇ ਨੌਕਰੀ ਮਿਲ ਜਾਂਦੀ ਹੈ। ਇਸ ਉਮੀਦ 'ਚ ਮੈਂ ਆਪਣੀ ਗੇਮ ਸ਼ੁਰੂ ਕੀਤੀ। ਪਰ ਹੁਣ ਮੇਰੇ ਪਰਿਵਾਰ 'ਚ ਮੇਰੇ ਤੋਂ ਬਾਅਦ ਕੋਈ ਗੇਮ ਵੱਲ ਨਹੀਂ ਜਾਣਾ ਚਾਹੁੰਦਾ, ਕਿਉਂਕਿ ਹਾਂਜੀ, ਉਹ ਕਾਰਨ ਉਹਦੇ ਪਿੱਛੇ ਇਹ ਹੈ ਕਿ ਮੇਰਾ ਨਹੀਂ ਕੁਝ ਬਣਿਆ।
ਸੋਚਦਾ ਵੀ ਨਹੀਂ ਹੋਣਾ ਮੈਨੂੰ ਲੱਗਦਾ।
ਉਹ ਸੋਚਦੇ ਨੇ ਕਿ ਹਾਂ, ਫਿਰ ਸਾਡਾ ਕੀ ਬਣ ਜਾਏਗਾ ਜੇ ਇਹਨਾਂ ਦਾ ਨਹੀਂ ਬਣਿਆ, ਕਿ ਇੰਨੇ ਮੈਡਲ ਲੈ ਕੇ ਇਹ ਇੱਥੇ ਫਿਰ ਰਹੇ ਨੇ ਤਾਂ ਅਸੀਂ ਕੀ ਕਰ ਲਾਂਗੇ। ਹੁਣ ਉਹ ਸਾਰੇ ਪਲੱਸ ਟੂ ਕਰਦੇ ਨੇ, ਆਇਲਸ ਕਰਦੇ ਨੇ, ਬਾਹਰ ਚਲੇ ਜਾਂਦੇ ਨੇ।
ਇਹ ਸੱਚਾਈ ਹੈ।
ਹਾਂਜੀ।
ਆਰਤੀ, ਤੁਹਾਡੇ ਪਿਤਾ ਜੀ ਅ, ਪੰਜਾਬ ਪੁਲਿਸ 'ਚ ਨੇ, ਹਨਾ? ਬੈਕਗ੍ਰਾਉਂਡ ਹੈ ਉਹਨਾਂ ਦਾ, ਨਜ਼ਰੀਆ ਕੀ ਹੈ? ਤੇ ਉਹਨਾਂ ਨੂੰ ਤੁਸੀਂ ਨਹੀਂ ਪੁੱਛਦੇ ਕਿ ਸਾਡਾ ਕੁਝ ਕਿਹੜੇ ਪਾਸੇ ਜਾਂਦਾ ਪਿਆ ਕੀ?
ਸਰ ਸਰ ਉਹੀ ਨਾ, ਉਹਨਾਂ ਨੇ ਮੈਨੂੰ ਬਹੁਤ ਹੁਣ ਤੱਕ ਬਹੁਤ ਪ੍ਰਮੋਟ ਕੀਤਾ। ਉਹਨਾਂ ਦੇ ਸਾਥ ਤੱਕ ਹੀ ਮੈਂ ਮਤਲਬ ਨੈਸ਼ਨਲ ਲੈਵਲ ਤੱਕ five time senior national represent ਕੀਤਾ, ਗੋਲਡ ਮੈਡਲਿਸਟ ਪਲੇਅਰ ਆ ਮੈਂ ਸੀਨੀਅਰ ਨੈਸ਼ਨਲ 'ਚ। ਮਤਲਬ ਉਹਨਾਂ ਨੇ ਮੈਨੂੰ ਅੱਜ ਤੱਕ ਬਹੁਤ ਪ੍ਰਮੋਟ ਕੀਤਾ, ਬਟ ਹੁਣ ਉਹ ਵੀ ਇਹੀ ਕਹਿੰਦੇ ਕਿ ਨਹੀਂ, ਤੈਨੂੰ ਨੌਕਰੀ ਨਹੀਂ ਮਿਲਣੀ, ਕਿਉਂਕਿ ਇੰਨੇ ਸਾਲ ਹੋ ਗਏ ਹੋਏ ਆ ਤੈਨੂੰ ਨੌਕਰੀ ਨੌਕਰੀ ਦੀ ਨਹੀਂ।
ਮਨ ਤੇ ਬੀਤਦੀ ਕਿੱਦਾਂ ਦੀ ਹੈ?
ਬਹੁਤ ਸਰ, ਬਹੁਤ ਜ਼ਿਆਦਾ। ਮਤਲਬ ਹੁਣ ਤੇ ਅਸੀਂ ਮਤਲਬ ਦੁਖੀ ਹਿਰਦੇ ਨਾਲ ਹੀ ਇੱਥੇ ਬੇਨਤੀ ਕਰ ਰਹੇ ਹਾਂ ਸੀਐਮ ਸਾਹਿਬ ਨੂੰ ਕਿ ਸਰ ਹੁਣ ਤੇ ਸਾਡੀ ਆਵਾਜ਼ ਸੁਣੀ ਜਾਵੇ।
ਅੱਖਾਂ ਨਮ ਨੇ ਤੁਹਾਡੇ। ਸਵਾਲ ਮੇਰਾ ਸਿੱਧਾ ਹੈ ਕਿ ਸਾਥੀ ਕਈ ਨਿਰਾਸ਼ ਹੋ ਕੇ ਮਾੜੀ ਸੰਗਤ ਵੱਲ ਵੀ ਕਿਤੇ ਨਾ ਕਿਤੇ ਤੁਰ ਪੈਂਦੇ ਨੇ, ਕਿਉਂਕਿ ਡਿਪਰੈਸ਼ਨ ਬਹੁਤ ਇੱਕ ਗੇਮ ਹੈ, ਸੌਖੀ ਨਹੀਂ ਹੈ। ਇੱਕ ਦੇ ਸਟੱਡ ਲੈਣ ਜਾਣੇ ਹੁਣ ਮੈਨੂੰ ਨਹੀਂ ਲੱਗਦਾ ਪੰਜ ਹਜ਼ਾਰ ਤੋਂ ਥੱਲੇ ਕੋਈ ਸਟੱਡ ਆਉਂਦੇ ਹੋਣਗੇ।
ਸਹੀ ਗੱਲ, ਸਹੀ ਗੱਲ।
ਸਵਾਲ ਮੇਰਾ ਸਿੱਧਾ ਇਹ ਹੈ ਕਿ ਇਹ ਹੁਣ ਜਿਸ ਤਰੀਕੇ ਨਾਲ ਨਿਰਾਸ਼ਾ ਬੰਦੀ ਪਈ ਹੈ, ਇਹਦੇ ਅੱਗੇ ਅੰਜਾਮ ਕੀ ਹੋ ਸਕਦਾ?
ਅੰਜਾਮ ਇਹਦੇ ਇਹ ਆ ਕਿ ਅਗਲੇ ਬਿਮਾਰੀਆਂ ਦਾ ਘਰ ਬਣਨਗੇ ਜੀ, ਸਾਈਕੋਲੋਜੀਕਲ ਡਿਸਟਰਬ ਹੋਣਗੇ, ਦਵਾਈਆਂ ਤੇ ਲੱਗਣਗੇ, ਕਿ ਉਹਨਾਂ ਦੇ ਅੱਗੇ ਸਾਈਡ ਇਫੈਕਟ ਕੀ ਹੋਣਗੇ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਹੋਏਗਾ। ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਹਾਂ, ਜਿਹੜੇ ਸਾਈਕੋਲੋਜੀਕਲ ਡਿਸਟਰਬ ਨਾ ਹੋਣ, ਏਜ ਵਿੱਚ ਰਹਿੰਦੇ ਰਹਿੰਦੇ ਜੋਬ ਮਿਲ ਜੇ, ਬਸ ਇਹੀ ਸਾਡੀ ਮੇਨ ਜਿਹੜੀ ਗੱਲ ਹੈ, ਬਸ ਇਹੀ ਹੈ।
ਤੁਹਾਡੇ ਕੋਲ
ਕਿ ਜਦੋਂ ਵੀ ਇੱਕ ਪਲੇਅਰ ਦਾ ਨੈਸ਼ਨਲ 'ਚ ਆਂਦਾ ਵਾ ਮੈਡਲ ਜਾਂ ਇੰਟਰਨੈਸ਼ਨਲ, ਸਰ ਜਿਹੜੇ ਆਸ-ਪਾਸ ਦੇ ਹੁੰਦੇ ਨੇ, ਫੈਮਿਲੀ ਮੈਂਬਰ ਹੋ ਗਏ, ਯਾਰ ਦੋਸਤ ਹੋ ਗਏ, ਕੋਈ ਵੀ ਕੋਚ, ਆਪਾਂ ਇੰਨੀ ਖੁਸ਼ੀ ਹੁੰਦੀ ਆ, ਉਹ ਆਦਮੀ ਨਾ ਉੱਪਰ ਹੁੰਦਾ ਹਵਾ 'ਚ, ਪਰ ਜਦੋਂ ਉਹਨੂੰ ਜੋਬ ਤੇ ਮਿਲਦੀ, ਉਹ ਉਨੇ ਡੂੰਘਾ ਵਿੱਚ ਚੱਲ ਜਾਂਦਾ ਡਿਪਰੈਸ਼ਨ ਦੇ।
ਬਹੁਤ ਬੁਰੇ ਤਰੀਕੇ ਨਾਲ ਥੱਲੇ ਡਿੱਗਦਾ।
ਬਹੁਤ ਰਿਹਾ ਇੰਨਾ ਕੋਈ ਮੇਰੇ ਖਿਆਲ ਨਾਲ ਆਮ ਬੰਦਾ ਜਾਂਦਾ ਹੋਏਗਾ, ਬਟ ਜਿੰਨਾ ਸਪੋਰਟਸ ਪਰਸਨ ਇੱਕ ਹਾਈ ਉੱਪਰ ਥੱਲੇ ਆਂਦਾ ਨਾ ਕਿ ਇੱਕਦਮ ਪ੍ਰੇਜ਼ ਮਿਲ ਗਈ ਪਰ ਨੌਕਰੀ ਨਹੀਂ, ਫਿਰ ਉਹਨੂੰ ਲੋਕਾਂ ਦੇ ਤਾਣੇ ਸੁਣਨੇ ਪੈ ਰਿਹਾ ਕਿ ਨੌਕਰੀ ਨਹੀਂ ਹੈਗੀ ਬਈ ਤੂੰ ਕੀ ਕਰ ਲਿਆ।
ਜਦੋਂ ਜਦੋਂ ਇਦਾਂ ਦੀ ਸਿਚੁਏਸ਼ਨ ਆਉਂਦੀ ਹੈ, ਅਗਲੇ ਦਿਨ ਸਵੇਰੇ ਗਰਾਊਂਡ 'ਤੇ ਛੇ ਵਜੇ ਕਿੰਨਾ ਔਖਾ ਪੈਰ ਪੈਂਦਾ, ਸਪੋਰਟਸਮੈਨ ਹੀ ਜਾਣ ਸਕਦਾ।
ਉਹ ਵੀ ਇਸੇ ਚ ਆ ਗਏ। ਪਰ ਸਪੋਰਟਸਮੈਨ ਜਾਂਦਾ, ਪਰ ਸਰ ਸਪੋਰਟਸਮੈਨ ਸਪੋਰਟਸਮੈਨ ਜਾਂਦਾ ਹੀ ਉਦੋਂ ਕਿਉਂ- ਕਿਉਂਕਿ ਉਹਨੂੰ ਗੇਮ ਨਾਲ ਪਿਆਰ ਹੈ।
ਹਾਲਾਤ ਕਿੱਦਾਂ ਦੇ ਨੇ ਘਰ ਦੇ, ਬੈਕਗ੍ਰਾਉਂਡ ਕਿੱਦਾਂ ਦਾ ਤੁਹਾਡਾ?
ਬੈਕਗ੍ਰਾਉਂਡ ਤਾਂ ਸਾਰਿਆਂ ਦਾ ਮਿਡਲ ਕਲਾਸ ਆਲਮੋਸਟ ਮੇਰਾ ਤਾਂ ਲੈ ਲਓ ਮਿਡਲ Middle class.
ਤੁਹਾਡੀ ਸਿਰਫ ਆਪਣੀ ਕੀ ਕਰਦੇ ਹੋ?
ਮੈਂ ਸਟੱਡੀ ਕਰਦਾ ਖਾਲਸਾ ਕਾਲਜ, ਨਾਲ ਸਪੋਰਟਸ ਕਰਦਾ। ਮੇਰਾ ਸੀਨੀਅਰ ਸੀਨੀਅਰ ਨੈਸ਼ਨਲ 'ਚ Silver medal.
ਕਿਹੜੀ ਕਰਦੇ ਹੋ?
ਐਥਲੈਟਿਕਸ ਪੰਦਰਾਂ ਸੌ ਮੀਟਰ ਤੇਈ ਚ ਗੋਲਡ ਮੈਡਲ ਹੈਗਾ ਦੋ ਹਜ਼ਾਰ ਚੌਵੀ।
ਦੋ ਹਜ਼ਾਰ ਚੌਵੀ ਦਾ।
ਹਾਂਜੀ, ਇਹ ਸਾਰੇ ਮੇਰੇ ਸੀਨੀਅਰ ਹੈ, ਇਹਨਾਂ ਨੂੰ ਦੇਖ ਕੇ ਮੈਂ ਹੋਰ ਡੀਮੋਟੀਵੇਟ ਹੋਈ ਜਾ ਰਿਹਾ ਇਸ ਟਾਈਮ ਤੇ।
ਕਿੰਨਾ ਔਖਾ ਹੁੰਦਾ ਹੋਏਗਾ ਜਦੋਂ ਇਦਾਂ ਦੀਆਂ ਗੱਲਾਂ ਸਾਰੀਆਂ ਹੁਣ ਚੱਲਦੀਆਂ ਪਈਆਂ। ਬੀਇੰਗ ਅ ਰਿਪੋਰਟਰ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ, ਤੁਸੀਂ ਗੱਲ ਰੱਖਦੇ ਪਏ ਹੋ, ਫਿਊਚਰ ਵੀ ਮੈਨੂੰ ਲੱਗਦਾ ਦਿਮਾਗ 'ਚ ਆਉਂਦਾ ਹੋਏਗਾ ਕਿ ਯਾਰ ਅੱਗੇ ਮੇਰਾ ਕੀ ਬਣੇਗਾ।
ਸੇਮ ਇਹੀ ਸ- ਸਾਰਾ ਕੁਝ ਸਿਚੁਏਸ਼ਨ ਇਹੀ ਚੱਲ ਰਹੀ ਹੈ ਕਿ ਇਹਨਾਂ ਦਾ ਹਾਲੇ ਕੁਝ ਨਹੀਂ ਬਣਿਆ।
ਤੇ ਇਸ ਤੋਂ ਇਲਾਵਾ ਸੈਕੰਡ ਆਪਸ਼ਨ ਕੀ ਹੈ ਆਪਣਾ ਕਰੀਅਰ ਦੇ ਵਿੱਚ? ਖੁਦਾ ਨਾ ਕਰੇ ਜੇ ਕੁਝ ਹੁੰਦਾ ਤੇ ਅਗਲਾ ਕੀ ਸੋਚਿਆ ਫਿਰ?
ਸੈਕੰਡ ਆਪਸ਼ਨ ਨਹੀਂ ਹੈਗੀ।
ਮੰਤਰੀਆਂ ਕੋਲ ਗਏ ਹੋ, ਕਿਸੇ ਦੇ ਅੱਗੇ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਆਪਣੇ ਸੀਨੀਅਰਸ ਕੋਲ ਗਏ ਹੋ, ਜਵਾਬ ਕੀ ਮਿਲਿਆ ਜਿਹੜਾ ਤੁਹਾਨੂੰ ਸਮਝ ਆਉਂਦਾ ਹੈ ਕਿ ਵਾਕਈ ਲੱਗਦਾ ਹੈ ਕਿ ਇਸ ਚੀਜ਼ ਤੇ ਕੰਮ ਹੋ ਸਕਦਾ ਜੇ ਸਰਕਾਰ ਜਿਹੜੀ ਹੈ ਉਹ ਧਿਆਨ ਦੇਵੇ?
ਦੇਖੋ ਜੀ, ਹੱਲੇ ਜੇ ਆਪਾਂ ਕਹੀਏ ਕਿ ਮੈਂ ਤਾਂ ਕੋਈ ਮੰਤਰੀ ਸਾਹਿਬਾਨ ਕੋਲ ਕੋਈ ਨਹੀਂ ਗਿਆ,
ਪਰ ਨੂੰ ਰਿਪਰੈਜ਼ੈਂਟੇਸ਼ਨ ਪੁੱਛਿਆ ਨਹੀਂ ਕਦੇ?
ਨਹੀਂ ਨਹੀਂ, ਅਸੀਂ ਉਂਝ ਮੈਂ ਇੰਸਟਾਗ੍ਰਾਮ ਤੇ ਪੋਸਟ ਪਾਈ ਸੀ, ਕਿਉਂਕਿ ਦੇਖੋ ਜੀ ਸਾਡੇ ਨਾ ਕੁਛ ਨਹੀਂ ਦੱਸਦੇ, ਬਸ ਸਾਨੂੰ ਤਾਂ ਕੋਚ ਵੀ ਲਾ ਲਓ ਜਾਂ ਘਰ ਦੇ ਵੀ, ਅਸੀਂ ਸਾਡੇ ਆਪਣਾ ਮਨ ਵੀ ਕਿ ਵੀ ਸਵੇਰੇ ਗਰਾਊਂਡ ਜਾਓ ਆਓ, ਦੋ ਤੇ ਅਹ, ਜਿਵੇਂ ਸਵੇਰੇ ਛੇ ਵਜੇ ਗਏ, ਦਸ ਵਜੇ ਆਏ, ਸੋ ਗਏ, ਰੈਸਟ ਕੀਤੀ, ਰੋਟੀ ਪਾਣੀ।
ਨਹੀਂ ਪਹੁੰਚੇ, ਸਾਡੇ ਜਿਹੜੇ ਮੈਡਲ ਨੇ, ਸਾਡੀਆਂ ਪੋਜੀਸ਼ਨ, ਉਹਨੂੰ ਦੇਖ ਕੇ ਸਾਨੂੰ ਕੁਝ ਸੁਣ ਲਓ।
ਹਾਂਜੀ ਹਾਂਜੀ ਨੌਲੇਜ ਨੇ ਪਲੇਅਰ, ਕਈ ਮੇਰੇ ਵੀ ਨੌਲੇਜ ਨੇ ਪਲੇਅਰ ਜਿਹੜੇ ਆਪਣੇ ਜਿਹੜੇ ਨੌਲੇਜ ਕੋਈ ਐਮਐਲਏ ਵਗੈਰਾ ਜੋ ਵੀ ਹੁਣ ਜਾ ਗਏ ਨੇ, ਬਟ ਕੱਲਾ ਇਨਸਾਨ ਜੋ ਆਪਾਂ ਦੇਖਣਾ ਤਾਂ ਕੱਲਾ ਇਨਸਾਨ ਕੁਛ ਨਹੀਂ ਕਰ ਸਕਦਾ। ਇਸ ਲਈ ਆਪਾਂ ਸਾਰਿਆਂ ਨੇ ਮਿਲ ਕੇ ਗਰੁੱਪ ਤਿਆਰ ਕੀਤਾ। ਘੱਟੋ ਘੱਟ ਹਜੇ ਤੱਕ ਉੱਥੇ ਇੱਕ ਸੌ ਤੀਹ ਚਾਲੀ ਜਾਣੇ ਆ ਗਏ ਨੇ ਤੇ ਘੱਟੋ ਤਿੰਨ ਸੌ ਚਾਰ ਸੌ ਜਾਣੇ ਹੋਰ ਆ ਜਾਣੇ ਨੇ, ਤੇ ਆਪਾਂ ਇੱਕ ਗਰੁੱਪ ਤਿਆਰ ਕਰ ਕਰ ਰਹੇ ਤਾਂ ਕਿ ਆਪਾਂ ਜੀ ਅੱਗੇ ਜਾਣਾ ਹੋਏ ਨਾ ਕਿਸੇ ਅੱਗੇ ਤੇ ਆਪਾਂ ਜ਼ਰੂਰ ਜਾਵਾਂਗੇ।
ਹੁਣ ਜਿਵੇਂ ਪੰਜਾਬ ਗ੍ਰੇਡੇਸ਼ਨ ਵੀ ਤਾਂ ਪੰਜਾਬ ਸਰਕਾਰ ਹੀ ਬਣਾਉਂਦੀ ਹੈ, ਉਹਨਾਂ ਵਿੱਚ ਵੀ ਤਾਂ ਸਾਨੂੰ ਨੋਟ ਹੀ ਆ ਕਿ ਵੀ ਹਾਂ ਸਾਡੇ ਕੋਲ ਕਿਹੜਾ ਕਿਹੜਾ
ਇੱਕ ਇੱਕ ਮੈਡਲ ਸਰ ਨੋਟ ਕੀਤਾ ਜਾਂਦਾ ਹੈ।
ਗ੍ਰੇਡੇਸ਼ਨ ਸਰਟੀਫਿਕੇਟ ਤੇ ਨੋਟ ਹੁੰਦਾ ਨਾ ਸਰ।
ਮਤਲਬ ਕਿ ਸਰਕਾਰ ਕੋਲ ਰਿਕਾਰਡ ਤੁਹਾਡਾ ਸਾਰਾ ਹੈਗਾ, ਤੁਸੀਂ ਕਿੰਨੇ ਕੈਪੇਬਿਲਿਟੀ
ਹਾਂਜੀ ਸਰ,
ਕਿੰਨੇ ਮੈਡਲ ਅਸੀਂ ਲਏ, ਕਿਸ ਸਾਲ ਲਿਆ, ਕਿਵੇਂ ਲਿਆ, ਉਹ ਸਾਰੇ ਮੈਡਲਸ ਉਹਨਾਂ ਕੋਲ ਡਿਟੇਲ ਹੁੰਦੀ ਹੈ। ਬਕਾਇਦਾ ਸਾਡੀ ਵੀਡੀਓ ਬਣਦੀ ਹੈ ਫੀਲਡ ਟੈਸਟ
ਤਾਂ ਹੁੰਦੀ ਹੈ ਨਾ, ਜਦੋਂ ਗ੍ਰੇਡੇਸ਼ਨ ਹੋ ਰਹੀ ਆ ਹਰ ਇੱਕ ਗੇਮ ਦੀ, ਤਾਂ ਹਰ ਇੱਕ ਡਿਪਾ- ਹਰ ਇੱਕ ਡਿਪਾਰਟਮੈਂਟ ਕਿਉਂ ਨਹੀਂ ਹੋ ਰਿਹਾ ਸਪੋਰਟਸ 'ਚ ਅਲੱਗ? ਹਰ ਇੱਕ ਗੇਮ ਦਾ ਡਿਪਾਰਟਮੈਂਟ ਹੋਣਾ ਚਾਹੀਦਾ ਨਾ ਕਿ ਹਰ ਇੱਕ ਡਿਪਾਰਟਮੈਂਟ 'ਚ ਸਾਰੀਆਂ ਗੇਮਸ ਲਈ ਮਤਲਬ ਨੌਕਰੀਆਂ ਹੋਣੀਆਂ ਚਾਹੀਦੀਆਂ।
ਗ੍ਰੇਡੇਸ਼ਨ ਸਾਰੀ ਸਰਕਾਰ ਕੋਲ ਹੀ ਹੁੰਦੀ, ਕਹਿਣਾ ਤੁਸੀਂ ਇਹ ਚਾਹੁੰਦੇ ਹੋ?
ਹਾਂਜੀ ਹਾਂਜੀ ਸਰ।
ਅੱਛਾ, ਮੇਰਾ ਹੁਣ ਅਖੀਰਲਾ ਇੱਕ ਸਾਰਾ ਸਵਾਲ ਹੈ, ਪੁਰਜੋਰ ਸਾਰੇ ਜਿੰਨੇ ਖੜੇ ਹੋ, ਅਪੀਲ ਕੀ ਸਰਕਾਰ?
ਅਪੀਲ ਹੀ ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਹੀ ਬੇਨਤੀ ਕਿ ਜਿਹੜਾ ਸਾਡਾ ਮਿਹਨਤ ਦਾ ਫਲ ਹੈ ਸਾਨੂੰ ਦਿੱਤਾ ਜਾਵੇ, ਜਿਹੜਾ ਸਾਨੂੰ ਰੋਜ਼ਗਾਰ ਦਿੱਤਾ ਜਾਵੇ।
ਦਿੱਤਾ ਜਾਵੇ ਸਰ, ਕਿਸੇ ਵੀ ਡਿਪਾਰਟਮੈਂਟ 'ਚ ਦਿੱਤਾ ਜਾਵੇ, ਸਾਡੇ ਵੱਲ ਧਿਆਨ ਦਿੱਤਾ
ਜੋ ਤੁਹਾਡੀ ਮਿਹਨਤ ਹੈ, ਜੋ ਤੁਹਾਡੀਆਂ ਪ੍ਰਾਪਤੀਆਂ ਨੇ, ਉਹਨੂੰ ਧਿਆਨ ਚ ਜ਼ਰੂਰ।
ਹਾਂਜੀ ਹਾਂਜੀ।
ਸਾਡੀ ਏਜ ਲੰਘਦੀ ਜਾ ਰਹੀ ਹੈ।
ਸਾਡੀ ਉਮਰ ਸੀਮਾ ਲੰਘ ਗਈ ਜੀ, ਹੁਣ ਛੇ ਮਹੀਨੇ ਰਹਿ ਗਏ ਨੇ ਜੀ ਏਜ ਏਜ ਨੂੰ ਜਿਹੜੇ ਪੰਜਾਬ ਪੁਲਿਸ ਦੀ ਭਰਤੀ ਨੂੰ, ਬੰਦਾ ਕੀ ਕਰੇ ਜੀ ਉੱਥੇ।
ਠੀਕ। ਸ਼ੁਰੂਆਤ ਵਿੱਚ ਤੁਹਾਨੂੰ ਮੈਂ ਇੱਕ ਗੱਲ ਆਖੀ ਸੀ ਕਿ ਅੱਜ ਕਿਸੇ ਦਾ ਕ੍ਰਿਟਿਸਿਜ਼ਮ ਨਹੀਂ, ਕਿਸੇ ਤਰੀਕੇ ਦੇ ਨਾਲ ਕੋਈ ਗੱਲਬਾਤ ਨਹੀਂ ਹੋਏਗੀ, ਸਿਰਫ ਤੇ ਸਿਰਫ ਤੁਹਾਨੂੰ ਹਾਲਾਤ ਦਿਖਾਏ ਜਾਣਗੇ। ਇਹ ਸਾਰੇ ਤਮਾਮ ਉਹ ਪਲੇਅਰ ਨੇ ਜੋ ਹਿੰਦੁਸਤਾਨ ਨੂੰ ਜਿਹੜਾ ਹੈ ਕਿ ਰਿਪਰੈਜ਼ੈਂਟ ਕਰ ਚੁੱਕੇ ਨੇ, ਕਰਦੇ ਵੀ ਪਏ ਨੇ ਤੇ ਕਰਨਾ ਚਾਹੁੰਦੇ ਵੀ ਨੇ, ਤੇ ਨਾਲ ਹੀ ਆਪਣੇ ਸੂਬੇ ਨੂੰ ਲੈ ਕੇ ਵੀ ਜਿਹੜਾ ਨੇ ਕਿ ਉਸ ਅੱਗੇ ਜਾ ਰਹੇ ਨੇ। ਪਰ ਜੋ ਇਹਨਾਂ ਦੇ ਹਾਲਾਤ ਨੇ, ਜੋ ਇਹਨਾਂ ਦੇ ਚਿਹਰੇ ਨੇ, ਜੋ ਇਹਨਾਂ ਦੀਆਂ ਗੱਲਾਂ ਨੇ, ਬਹੁਤ ਕੁਝ ਬਿਆਨ ਕਰਦੀਆਂ ਪਈਆਂ ਨੇ। ਸਿਰਫ ਤੇ ਸਿਰਫ ਅਪੀਲ ਇਹ ਹੈ ਸਪੋਰਟਸ ਡਿਪਾਰਟਮੈਂਟ ਬਹੁਤ ਚੰਗਾ ਕੰਮ ਕਰਦਾ ਪਿਆ ਵਾ। ਜਲੰਧਰ ਤੋਂ ਅਸੀਂ ਬਿਲੋਂਗ ਕਰਦੇ ਹਾਂ, ਸਪੋਰਟਸ ਹੱਬ ਵੀ ਬਣ ਰਿਹਾ ਵਾ, ਬਹੁਤ ਸਾਰੇ ਇੰਡਸਟਰੀਜ਼ ਵੀ ਨੇ, ਉਹ ਸਪੋਰਟਸ ਨੂੰ ਲੈ ਕੇ ਜਿਹੜਾ ਨੇ ਕਿ ਉਹ ਸੋਚ ਵੀ ਰਹੇ ਨੇ ਤੇ ਇੰਡਸਟਰੀ ਨੂੰ ਵੀ ਅੱਗੇ ਲੈ ਕੇ ਜਾਂਦੇ ਨੇ। ਪਰ ਇਹ ਜਿਹੜਾ ਬੇਸ ਹੈ, ਜਿਹੜੇ ਬੱਚੇ ਨੇ, ਇਹਨਾਂ ਵੱਲ ਵੀ ਦੇਖਿਆ ਜਾਵੇ ਜੋ ਇਹਨਾਂ ਦੀਆਂ ਮੰਗਾਂ ਨੇ, ਕਿਉਂਕਿ ਇੱਕ ਗੱਲ ਹਮੇਸ਼ਾ ਜਿਹੜੀ ਹੈ ਕਿ ਉਹ ਹਰ ਕੋਈ ਯਾਦ ਰੱਖੇ, ਜੇਕਰ ਇਹ ਬੱਚੇ ਹੈਗੇ ਨੇ, ਜੇਕਰ ਖਿਡਾਰੀ ਨੇ, ਤਾਂ ਹੀ ਇੰਡਸਟਰੀ ਚੱਲੇਗੀ, ਤਾਂ ਹੀ ਤੁਹਾਡਾ ਨਾਮ ਹੋਏਗਾ ਤੇ ਜੋ ਤੁਹਾਡੇ ਦਾਅਵੇ ਨੇ, ਜੋ ਤੁਹਾਡੇ ਮੈਨੀਫੈਸਟੋ ਨੇ, ਉਹੀ ਜਿਹੜੇ ਨੇ ਕਿ ਤੁਹਾਡੇ ਕਾਮਯਾਬ ਹੋ ਪਾਣਗੇ, ਜੇਕਰ ਤੁਸੀਂ ਇਹਨਾਂ ਨੂੰ ਤਿਆਰ ਨਹੀਂ ਕਰੋਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC News, ਜਲੰਧਰ।